ਪੰਜਾਬ ਦੀ ਰਾਜਨੀਤੀ ਉਬਲੀ ਪਈ ਆ। ਇੱਕ ਧਿਰ ਇਹ ਗੱਲ ਕਹਿੰਦੀ ਕਿ ਸੁਖਬੀਰ ਸਿੰਘ ਬਾਦਲ ਹੋਰੀ ਦੁਬਾਰਾ ਕਿਵੇਂ ਪ੍ਰਧਾਨ ਬਣ ਗਏ ਆ। ਪਹਿਲਾਂ ਸੁਖਬੀਰ ਸਿੰਘ ਹੋਰਾਂ ਨੇ ਡੈਲੀਗੇਟ ਨੂੰ ਚੁਣਿਆ ਤੇ ਡੈਲੀਗੇਟ ਨੇ ਪ੍ਰਧਾਨ ਸਾਹਿਬ ਨੂੰ ਚੁਣ ਲਿਆ, ਹਿਸਾਬ ਬਰਾਬਰ ਆ। ਕੋਈ ਇਹ ਗੱਲ ਕਹਿੰਦਾ ਵੀ ਭਾਈ ਦਲਬੀਰ ਸਿੰਘ ਗੋਲਡੀ ਮੁੜ ਕੇ ਕਾਂਗਰਸ ਦੇ ਵਿੱਚ ਕਿਵੇਂ ਆ ਗਏ। ਕੋਈ ਇਹ ਗੱਲ ਕਹਿੰਦਾ ਕਿ ਪਿਛਲੇ ਦਿਨੀ ਅਮਿਤ ਸ਼ਾਹ ਭਾਰਤ ਦੇ ਗ੍ਰਹਿ ਮੰਤਰੀ ਸਾਹਿਬ ਨੂੰ ਇੱਕ ਟੀਵੀ ਚੈਨਲ ਦੇ ਉੱਤੇ ਇੰਟਰਵਿਊ ਦਿੰਦਿਆਂ ਇਹ ਗੱਲ ਕਿਉਂ ਮਹਿਸੂਸ ਹੋਈ ਕਿ 2027 ਦੇ ਵਿੱਚ ਪੰਜਾਬ ਦੀਆਂ ਚੋਣਾਂ ਦੇ ਮੌਕੇ ਕੀ ਬਣੂਗਾ, ਇਹਦੇ ਬਾਰੇ ਸ਼ਾਇਦ ਭਗਵਾਨ ਬ੍ਰਹਮਾ ਵੀ ਨਾ ਜਾਣਦੇ ਹੋਣ। ਕੋਈ ਇਹ ਗੱਲ ਕਹਿੰਦਾ ਕਿ ਅੰਮ੍ਰਿਤਪਾਲ ਸਿੰਘ ਦੇ ਧੜੇ ਦੇ ਵੱਲੋਂ ਕੀ ਬੀਜੇਪੀ ਦੇ ਨਾਲ ਮਿਲਿਆ ਜਾਊਗਾ ਜਾਂ ਉਹ ਇਕੱਲੇ ਕਰੇ ਚੋਣ ਲੜਨਗੇ। ਸੋ ਮਤਲਬ ਇਹ ਹੈ ਕਹਿਣ ਦਾ ਕਿ ਪੰਜਾਬ ਦੇ ਵਿੱਚ ਭੰਬਲ ਭੂਸਾ ਦਰ ਭੰਬਲ ਭੂਸਾ। ਸੁਖਬੀਰ ਸਿੰਘ ਬਾਦਲ ਹੋਰੀ 5 ਮਹੀਨਿਆਂ ਬਾਅਦ ਫਿਰ ਪ੍ਰਧਾਨ ਬਣ ਗਏ ਆ। ਇਹਨਾਂ 5 ਮਹੀਨਿਆਂ ਦੇ ਵਿੱਚ ਉਹਨਾਂ ਨੇ ਕੀ ਕੁਝ ਕੀਤਾ, ਕਿਵੇਂ ਕਿਵੇਂ ਹੋਇਆ, ਕਿਹਨੇ ਕਿਹਨੇ ਕੀਤਾ, ਕੀ ਕੀ ਹੋ ਸਕਦਾ ਸੀ, ਮੇਰਾ ਖਿਆਲ ਆ ਵੀ ਸਾਰੇ ਹੀ ਪੰਜਾਬੀਆਂ ਨੇ ਇਹਦੇ ਬਾਰੇ ਕਈ ਤਰ੍ਹਾਂ ਦੀ ਗੌਰ ਫਰਮਾਈ ਕੀਤੀ ਆ। ਪਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਹੀ ਪ੍ਰਧਾਨ ਬਣ ਜਾਣਾ ਸੀ। ਸਿਆਸਤ ਦੀ ਪੌੜੀ ਚੜ੍ਹਨ ਵਾਲੇ ਕਈ ਲੋਕ ਇਹ ਗੱਲ ਵਾਰ-ਵਾਰ ਕਹਿੰਦੇ ਆ। ਉਹ ਕਿਉਂ ਇਹ ਗੱਲ ਕਹਿੰਦੇ ਆ? ਉਹ ਕਹਿੰਦੇ ਵੀ ਦੇਖੋ, ਜਿਨ੍ਹਾਂ ਨੇ ਵਿਰੋਧ ਕਰਨਾ ਉਹ ਅੱਡ ਹੋ ਗਏ ਆ। ਉਹ ਕਹਿੰਦੇ ਜੀ ਕਿ ਵਿਚਾਰਧਾਰਕ ਮਤਭੇਦ ਸਾਡੇ ਹੈਗੇ ਆ, ਅਕਾਲੀ ਦਲ ਦਾ ਬਹੁਤ ਨੁਕਸਾਨ ਕੀਤਾ ਇਹਨਾਂ ਨੇ ਤੇ ਇਸ ਪਰਿਵਾਰ ਨੇ, ਇਸ ਕਰਕੇ ਭਾਈ ਅਸੀਂ ਪਰੇ ਆ। ਪਰ ਜਿਹੜੇ ਇਹ ਗੱਲ ਕਹਿੰਦੇ ਕਿ ਅਕਾਲੀ ਦਲ ਦਾ ਬਹੁਤ ਨੁਕਸਾਨ ਕੀਤਾ ਇਸ ਪਰਿਵਾਰ ਨੇ, ਉਹਨਾਂ ਦੇ ਵਿੱਚੋਂ ਅੱਧੇ ਜਾਣੇ ਹੁਣ ਤੱਕ ਅਕਾਲੀ ਦਲ ਦੇ ਵਿੱਚ ਹੀ ਰਹੇ ਆ। ਹੁਣ ਜਦੋਂ ਅਕਾਲੀ ਦਲ ਦੇ ਪਿੜ ਪੱਲੇ ਕੁਝ ਨਹੀਂ ਰਿਹਾ ਜਾਂ ਬਹੁਤ ਘੱਟ ਕੁਝ ਬਚਿਆ, ਤਾਂ ਉਹ ਇਹ ਗੱਲ ਕਹਿੰਦੇ ਵੀ ਭਾਈ ਅਕਾਲੀ ਦਲ ਦੇ ਵਿੱਚ ਸਭ ਕੁਝ ਠੀਕ ਨਹੀਂ। ਅਕਾਲੀ ਦਲ ਨੂੰ ਛੱਡ ਕੇ ਪਾਸੇ ਹੋਣ ਵਾਲੇ, ਵਿਚਾਰਧਾਰਕ ਮਤਭੇਦ ਰੱਖਣ ਵਾਲੇ ਬਹੁਤ ਸਾਰੇ ਆਗੂ ਇਹ ਗੱਲ ਕਹਿੰਦੇ ਜੀ ਕਿ 15 ਸਾਲ ਤੋਂ ਅਕਾਲੀ ਦਲ ਦਾ ਨੁਕਸਾਨ ਹੋ ਰਿਹਾ। 15 ਸਾਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ, ਅਕਾਲੀ ਦਲ ਨੇ ਕਿੱਥੋਂ ਕਿੱਥੇ ਦਾ ਸਫ਼ਰ ਤੈਅ ਕਰ ਲਿਆ। ਪਰ ਜਿਹੜੇ ਇਹ ਗੱਲ ਕਹਿੰਦੇ ਆ ਉਹ 1 ਸਾਲ ਪਹਿਲਾਂ ਹੀ ਅੱਡ ਹੋਏ ਆ। 14 ਸਾਲ ਉਹਨਾਂ ਨੇ ਵੀ ਨਹੀਂ ਇਹ ਗੱਲ ਕਹੀ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਕਿ ਭਾਈ ਤੁਸੀਂ ਇਹ ਗੱਲ ਗਲਤ ਕਰ ਰਹੇ ਆ। ਨਾ ਉਹਨਾਂ ਨੇ ਮੰਤਰੀ ਹੁੰਦਿਆਂ ਇਹ ਗੱਲ ਕਹੀ, ਨਾ ਉਹਨਾਂ ਨੇ ਮੰਤਰੀ ਸਾਬਕਾ ਹੋਣ ਤੋਂ ਬਾਅਦ ਇਹ ਗੱਲ ਕਹੀ, ਨਾ ਕਦੇ ਕੋਈ ਚੋਣ ਲੜਨ ਤੋਂ ਪਹਿਲਾਂ ਇਹ ਗੱਲ ਕਹੀ। ਸਾਰੇ ਜਾਣੇ ਉਸ ਵੇਲੇ ਚੁੱਪ ਗੜੁੱਪ ਸੀ। ਤੁਸੀਂ ਚੰਦੂ ਮਾਜਰਾ ਸਾਹਿਬ ਦੀ ਗੱਲ ਕਰ ਲਓ, ਜਦੋਂ ਵੀ ਅਕਾਲੀ ਦਲ ਦੀ ਸਰਕਾਰ ਆਈ ਉਹ ਮੰਤਰੀ ਹੁੰਦੇ ਆ, ਤੇ ਆਪਾਂ ਜਾਣਦੇ ਕਿ ਹੁਣ ਤੱਕ ਉਹ ਅਕਾਲੀ ਦਲ ਦੇ ਖਿਲਾਫ ਨਹੀਂ ਸੀ ਬੋਲੇ, ਪਰ ਹੁਣ ਉਹ ਬੋਲ ਰਹੇ ਆ। ਬਾਕੀ ਕਈ ਆਗੂਆਂ ਦੀ ਗੱਲ ਕਰ ਲਓ, ਉਹ ਵੀ ਹੁਣ ਬੋਲ ਰਹੇ ਆ। ਮੈਂ ਕਿਸੇ ਦੀ ਤਰਫਦਾਰੀ ਨਹੀਂ ਕਰਦਾ, ਮੈਨੂੰ ਇਸ ਗੱਲ ਦੇ ਉੱਤੇ ਹੈਰਾਨੀ ਜ਼ਰੂਰ ਹੁੰਦੀ ਆ ਵੀ ਪਾਰਟੀ ਨੇ ਬਹੁਤ ਸਾਰੇ ਗਲਤ ਫੈਸਲੇ ਕੀਤੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਬੀਤੇ ਦੇ ਵਿੱਚ ਅਕਾਲੀ ਦਲ ਨੇ ਬਹੁਤ ਸਾਰੇ ਗਲਤ ਫੈਸਲੇ ਕੀਤੇ ਜਿਹਦੇ ਕਰਕੇ ਲੋਕਾਂ ਨੇ ਉਹਨਾਂ ਨੂੰ ਸਜ਼ਾ ਦੇ ਦਿੱਤੀ ਹੈ। ਪਰ ਜਿਹੜੇ ਲੋਕ ਇਹ ਗੱਲ ਕਹਿੰਦੇ ਅਕਾਲੀ ਦਲ ਦੇ ਵਿੱਚੋਂ ਆਏ ਹੋਏ ਹੀ ਕਿ ਸੁਖਬੀਰ ਸਿੰਘ ਬਾਦਲ ਹੋਰੀ ਗਲਤ ਆ, ਸੁਖਬੀਰ ਸਿੰਘ ਬਾਦਲ ਹੋਰਾਂ ਨੇ ਫੈਸਲੇ ਗਲਤ ਕੀਤੇ, ਇਹਨਾਂ ਨੇ ਅਕਾਲੀ ਦਲ ਨੂੰ ਨਿਮਾਣ ਦੇ ਵੱਲ ਲੈ ਗਏ, 105 ਸਾਲ ਪੁਰਾਣੀ ਪਾਰਟੀ ਦਾ ਭੱਠਾ ਬਿਠਾ ਕੇ ਰੱਖ ਦਿੱਤਾ। ਭਾਈ ਤੁਸੀਂ ਵੀ ਨਾਲ ਹੀ ਸੀ, ਇਹ ਤੁਸੀਂ ਸਾਰੇ ਉਦੋਂ ਇਕੱਠੇ ਸੀ, ਹੁਣ ਅਚਾਨਕ ਤੁਹਾਨੂੰ ਚੇਤੇ ਆ ਰਿਹਾ ਵੀ ਯਾਰ ਅੱਛਾ ਉਦੋਂ ਨੁਕਸਾਨ ਹੋ ਰਿਹਾ ਸੀ, ਅੱਛਾ 15 ਸਾਲ ਤੋਂ ਨੁਕਸਾਨ ਹੋ ਰਿਹਾ ਸੀ। ਸੁਖਬੀਰ ਸਿੰਘ ਬਾਦਲ ਦਾ ਪ੍ਰਧਾਨ ਬਣ ਜਾਣਾ ਕੋਈ ਹੈਰਾਨੀ ਵਾਲੀ ਗੱਲ ਨਹੀਂ। ਸੁਖਬੀਰ ਸਿੰਘ ਬਾਦਲ ਦੇ ਉੱਤੇ ਹੀ ਗੁਣਾ ਪੈਣ ਦੀ ਆਸ ਸੀ। ਲੰਘੇ ਕੱਲ ਜਦੋਂ ਆਪਾਂ ਜਾਣਦੇ ਹਾਂ ਕਿ ਇਹ ਚੋਣ ਹੋਈ ਹੈ, ਯਾਨੀ ਕਿ ਪ੍ਰਧਾਨ ਚੁਣਿਆ ਗਿਆ, ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਨਾਂ ਪੇਸ਼ ਕੀਤਾ ਵੀ ਸੁਖਬੀਰ ਸਿੰਘ ਬਾਦਲ ਦਾ ਮੁਕਾਬਲੇ ਦੇ ਵਿੱਚ ਹੋਰ ਕੋਈ ਵੀ ਪ੍ਰਧਾਨਗੀ ਵਾਸਤੇ ਨਹੀਂ ਸੀ, ਤੇ ਇਸ ਨਾਂ ਦੇ ਉੱਤੇ ਠੱਪਾ ਲਾ ਦਿੱਤਾ, ਮੋਹਰ ਲਾ ਦਿੱਤੀ ਪ੍ਰਵਾਨਗੀ ਦੀ ਗੁਲਜ਼ਾਰ ਸਿੰਘ ਰਣੀਕੇ ਨੇ, ਕਿਉਂਕਿ ਉਹਨਾਂ ਦੇ ਕੋਲੇ ਅਧਿਕਾਰ ਸੀ ਵੀ ਭਾਈ ਤੁਸੀਂ ਫਾਈਨਲ ਕਰ ਸਕਦੇ, ਪ੍ਰਧਾਨ ਬਣਾ ਸਕਦੇ ਆ। ਉਸ ਤੋਂ ਬਾਅਦ ਕਹਿੰਦੇ ਜੀ ਸਾਰੇ ਤਾੜੀਆਂ ਵੱਜ ਗਈਆਂ, ਵਿਰੋਧ ਕਰਨ ਵਾਲਿਆਂ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇਹ ਗੱਲ ਕਹੀ ਆ ਕਿ ਬੀਤੇ ਦੇ ਵਿੱਚ ਜਿਹੜੇ ਬਗਾਵਤ ਕਰਨ ਵਾਲੇ ਕੁਝ ਲੋਕ ਆ, ਉਹ ਸੱਤਾ ਦੇ ਵਿੱਚ ਆਉਣ ਦੀ ਕਾਹਲੀ ਕਰ ਰਹੇ ਆ, ਤੇ ਬੀਤੇ ਦੇ ਵਿੱਚ ਜਥੇਦਾਰ ਸਾਹਿਬਾਨ ਦੇ ਨਾਲ ਕਈ ਵੱਖ-ਵੱਖ ਸਿਆਸੀ ਪਾਰਟੀਆਂ ਦੀ, ਜਿਹੜੇ ਕਿ ਖੇਤਰੀ ਪਾਰਟੀਆਂ ਦੇ ਖਿਲਾਫ ਆ, ਉਹਨਾਂ ਦੀ ਨੇੜਤਾ ਹੋ ਗਈ ਸੀ। ਇਸ ਕਰਕੇ ਕੌਮ ਨੇ ਬੜਾ ਕੁਝ ਹੁਣ ਤੱਕ ਦੇਖਿਆ ਪਿਛਲੇ ਕਈ ਦਿਨਾਂ ਦੇ ਵਿੱਚ। ਸੁਖਬੀਰ ਸਿੰਘ ਬਾਦਲ ਹੋਰੀ ਭਵਿੱਖ ਦੇ ਵਿੱਚ ਕੀ ਸੀਐਮ ਕਦੇ ਬਣ ਸਕਦੇ ਆ, ਇਹਦੇ ਬਾਰੇ ਲੋਕਾਂ ਦੇ ਆਪੋ ਆਪਣੇ ਵਿਚਾਰ ਹੋ ਸਕਦੇ। ਜਿਹੜੇ ਤਾਂ ਅਕਾਲੀ ਦਲ ਦੇ ਸਮਰਥਕ ਹੋਣਗੇ, ਉਹ ਤਾਂ ਇਹ ਗੱਲ ਕਹਿਣਗੇ ਕਿ ਬਾਦਲ ਸਾਹਿਬ ਕੋਕੇ ਹੀ ਜੜ ਦਿੰਦੇ ਹੁੰਦੇ। ਨਾ ਤਾਂ ਅਸੀਂ ਇਹ ਗੱਲ ਕਹਿਣ ਵਾਲੇ ਆ ਕਿ ਸੁਖਬੀਰ ਸਿੰਘ ਬਾਦਲ ਨੇ ਹੀ ਸੀਐਮ ਬਣ ਜਾਣਾ, ਤੇ ਨਾ ਹੀ ਅਸੀਂ ਇਹ ਗੱਲ ਕਹੀਏ ਕਿ ਉਹਨਾਂ ਨੇ ਕਦੇ ਵੀ ਨਹੀਂ ਕੁਝ ਬਣ ਸਕਣਾ, ਸੱਤਿਆਨਾਸ਼ ਹੋ ਗਿਆ, ਫਲਾਂ ਹੋ ਗਿਆ, ਢੀਂਗ ਹੋ ਗਿਆ, ਆਹ ਵੀ ਗੱਲ ਨਹੀਂ ਕਹਿਣੀ ਬਣਦੀ। ਪੰਜਾਬ ਦੇ ਲੋਕਾਂ ਦੇ ਮਨ ਥਾਲੀ ਦੇ ਵਿੱਚ ਪਏ ਪਾਣੀ ਵਰਗੇ ਆ। ਪੰਜਾਬ ਦੇ ਲੋਕਾਂ ਦਾ ਕੋਈ ਪਤਾ ਨਹੀਂ, ਜੇਕਰ ਇੱਕ ਹਫ਼ਤੇ ਦੇ ਵਿੱਚ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੇ ਹੱਕ ਦੇ ਵਿੱਚ ਲਹਿਰ ਬਣਾ ਕੇ ਤੇ ਦੂਜਿਆਂ ਦੇ ਧੋਬੀ ਪਟਕਾ ਲਵਾ ਸਕਦੇ ਆ। ਇਸ ਕਰਕੇ ਲਹਿਰ ਦਾ ਕੋਈ ਪਤਾ ਨਹੀਂ ਹੁੰਦਾ। ਪਰ ਹਾਂ, ਮੈਨੂੰ ਇਸ ਗੱਲ ਦਾ ਜ਼ਰੂਰ ਪਤਾ ਕਿ ਬੇਅਦਬੀ ਦਾ ਮਾਮਲਾ ਲੋਕਾਂ ਦੇ ਚੇਤੇ ਦੇ ਵਿੱਚ ਅੱਜ ਵੀ ਵਸਿਆ। ਮੈਨੂੰ ਇਸ ਗੱਲ ਦਾ ਜ਼ਰੂਰ ਪਤਾ ਵੀ ਪੰਜਾਬ ਦੀ ਖੇਤਰੀ ਪਾਰਟੀ ਦੇ ਹਿੱਸੇ ਦੇ ਵਿੱਚ ਜਿਹੜੀਆਂ ਜ਼ਿੰਮੇਵਾਰੀਆਂ ਆਉਂਦੀਆਂ ਸੀ, ਉਹਨਾਂ ਦੀ ਪੂਰਤੀ ਤਨਦੇਹੀ ਨਾਲ ਨਹੀਂ ਕੀਤੀ ਗਈ, ਜਿਹਦਾ ਕਰਕੇ ਲੋਕਾਂ ਦੇ ਮਨਾਂ ਦੇ ਵਿੱਚ ਗੁੱਸੇ ਦੀ ਲਹਿਰ ਆ। ਮੈਨੂੰ ਇਸ ਗੱਲ ਦਾ ਪਤਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲੀ ਦਲ ਇਹ ਇਕੱਠੇ ਨੇ, ਇਸ ਗੱਲ ਕਰਕੇ ਵੀ ਕਈ ਸਵਾਲ ਕਰਦੇ ਆ। ਹਾਲਾਂਕਿ ਉਹ ਕਹਿੰਦੇ ਜੀ ਕਿ ਮੀਰੀ ਤੇ ਪੀਰੀ ਦੇ ਸਿਧਾਂਤ ਮੁਤਾਬਕ ਚੱਲਦੇ ਆ। ਬੀਤੇ ਦੇ ਵਿੱਚ ਬਹੁਤ ਕੁਝ ਗਲਤ ਹੋਇਆ, ਪਰ ਜਦੋਂ ਅਸੀਂ ਵਰਤਮਾਨ ਵੱਲ ਝਾਤ ਮਾਰਦੇ ਤਾਂ ਸਹੀ ਕਿਹੜੀ ਪਾਰਟੀ ਕਰਦੀ, ਫਿਰ ਇਹ ਵੀ ਸਵਾਲ ਪੈਦਾ ਹੁੰਦਾ। ਜੋ ਬੇਅਦਬੀ ਦਾ ਮੁੱਦਾ ਉਹ ਅੱਜ ਹੱਲ ਨਹੀਂ ਹੋਇਆ, ਅੱਜ ਤੱਕ ਉਵੇਂ ਦਾ ਉਵੇਂ ਆ। ਬੇਅਦਬੀਆਂ ਵੀ ਹੁੰਦੀਆਂ ਤੇ ਜੋ ਬੀਤੇ ਦੇ ਵਿੱਚ ਬੇਅਦਬੀਆਂ ਹੋਈਆਂ ਉਹਨਾਂ ਦਾ ਮਸਲਾ ਵੀ ਨਹੀਂ ਹੱਲ ਹੋਇਆ। ਪੰਜਾਬ ਦੇ ਬਾਕੀ ਮੁੱਦੇ ਵੀ ਉਵੇਂ ਦੇ ਉਵੇਂ ਖੜੇ ਆ। ਸਹੁੰਆਂ ਪਾ ਕੇ ਸਰਕਾਰਾਂ ਬਣਾ ਲੈਂਦੇ ਆ, ਸਹੁੰਆਂ ਪਾਉਣ ਵਾਲੇ ਬਾਅਦ ਚ ਲਾਂਭੇ ਹੋ ਜਾਂਦੇ, ਪਾਰਟੀ ਬਦਲ ਜਾਂਦੇ ਆ। ਸੋ ਕੀ ਸੁਖਬੀਰ ਸਿੰਘ ਬਾਦਲ ਭਵਿੱਖ ਦੇ ਵਿੱਚ ਅਕਾਲੀ ਦਲ ਦੇ ਪੈਰ ਲਵਾ ਸਕਣਗੇ? ਕੀ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਨੂੰ ਤਾਬੇ ਕਰ ਸਕਣਗੇ? ਕੀ ਅਕਾਲੀ ਦਲ ਸਿਰਫ ਇੰਨਾ ਕੁ ਰਹਿ ਗਿਆ ਵੀ ਟੱਬਰ ਦੇ ਵਿੱਚੋਂ ਜੀ ਚੁਣੋ, ਉਹਨੂੰ ਮੂਹਰੇ ਕਰ ਦਿਓ, ਉਹ ਥੋੜਾ ਜਿਹਾ ਪਿੱਛੇ ਹੋਇਆ, 5 ਮਹੀਨੇ ਬਾਅਦ ਫਿਰ ਮੂਹਰੇ ਹੋ ਗਿਆ? ਕੀ ਅਕਾਲੀ ਦਲ ਇੰਨਾ ਕੁ ਰਹਿ ਗਿਆ? ਕੀ ਆਉਂਦੇ ਸਮੇਂ ਦੇ ਵਿੱਚ 5 ਮੈਂਬਰੀ ਕਮੇਟੀ ਕੁਝ ਕਰਕੇ ਦਿਖਾਊਗੀ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਸੀਂ ਪਰੇ ਨੂੰ ਕਰ ਦੇਣਾ, ਕਬਜ਼ੇ ਦੇ ਵਿੱਚੋਂ ਬਾਹਰ ਕਰ ਦੇਣੀ ਬਾਦਲ ਪਰਿਵਾਰ ਦੇ, ਇਹ ਗੱਲ ਕਹੀ ਜਾ ਰਹੀ ਹੈ ਕਈ ਧਿਰਾਂ ਦੇ ਵੱਲੋਂ। ਕੀ ਇਹ ਗੱਲ ਸੱਚੀ ਹੋਊਗੀ? ਕੀ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਆਉਂਦੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਨੂੰ ਟੱਕਰ ਦੇ ਸਕਣਗੇ? ਇਹ ਲੋਕਾਂ ਦੇ ਮਨ ਵਿੱਚ 100 ਤਰ੍ਹਾਂ ਦੇ ਸਵਾਲ ਆ। ਪਰ ਇਹ ਗੱਲ ਭੁੱਲਣੀ ਨਹੀਂ ਚਾਹੀਦੀ, ਰਾਜਨੀਤੀ ਦੇ ਵਿੱਚ ਨਾ ਕੋਈ ਸਦਾ ਕਿਸੇ ਦਾ ਦੋਸਤ ਰਿਹਾ, ਨਾ ਕੋਈ ਸਦਾ ਕਿਸੇ ਦਾ ਦੁਸ਼ਮਣ ਹੋਣਾ। ਪੰਜਾਬ ਦੇ ਵਿੱਚ ਬੀਜੇਪੀ ਨੇ ਇਕੱਲੇ ਤੌਰ ਦੇ ਉੱਤੇ ਚੋਣ ਨਹੀਂ ਲੜਨੀ, ਮੈਨੂੰ ਇਸ ਗੱਲ ਦੀ 100 ਦੇ ਵਿੱਚੋਂ 90% ਆਸ ਆ। ਹੋ ਸਕਦਾ ਮੈਂ 10% ਗਲਤ ਵੀ ਹੋਵਾਂ, ਪਰ ਬੀਜੇਪੀ ਅਕਾਲੀ ਦਲ ਬਾਦਲ ਧੜੇ ਦੇ ਨਾਲ ਗੱਠਜੋੜ ਕਰੂ ਅੰਮ੍ਰਿਤਪਾਲ ਧੜੇ ਨਾਲ ਗੱਠਜੋੜ ਕਰੂ, ਅਕਾਲੀ ਦਲ ਸੁਧਾਰ ਲਹਿਰ ਨਾਲ ਮਿਲ ਕੇ ਚੱਲੂ? ਇਹ ਆਉਣ ਵਾਲਾ ਵਕਤ ਬਿਆਨ ਕਰੂਗਾ ਵੀ ਕਿਹੜਾ ਅਕਾਲੀ ਦਲ ਜਾਨਦਾਰ, ਵਜ਼ਨਦਾਰ ਜਾਪਦਾ, ਜਿਹਦੇ ਕਰਕੇ ਬੀਜੇਪੀ ਨੂੰ ਉਹਦੇ ਨਾਲ ਨੇੜਤਾ ਕਾਇਮ ਕਰਕੇ ਤੇ ਆਪਦਾ ਭਵਿੱਖ ਸੁਰੱਖਿਅਤ ਲੱਗਦਾ। ਵੇਹਨੇ ਕੀ ਬਣਦਾ। ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਅਕਾਲੀ ਦਲ ਦੇ ਵਿੱਚ ਕੱਦ ਉੱਭਰਿਆ। ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਕਿ ਪਰਿਵਾਰ ਦੇ ਵਿੱਚ ਕੁਝ ਕੁ ਗੱਲਾਂ ਜਿਹੜੀਆਂ ਨੁਕਤਾਚੀਨੀ ਵਾਲੀਆਂ ਜਾਂ ਕਿੰਤੂ ਪਰੰਤੂ ਵਾਲੀਆਂ ਉੱਠੀਆਂ, ਬਾਅਦ ਦੇ ਵਿੱਚ ਮਸਲਾ ਕਹਿੰਦੇ ਵੀ ਮੀਟਿੰਗ ਕਰਕੇ ਹੱਲ ਵੀ ਕਰ ਲਿਆ ਗਿਆ। ਬਹੁਤ ਸਾਰੀਆਂ ਗੱਲਾਂ ਚੱਲਦੀਆਂ, ਪਰ ਅਕਾਲੀ ਦਲ ਖੇਤਰੀ ਪਾਰਟੀ ਆ ਤੇ ਜੇਕਰ ਕੋਈ ਹੋਰ ਵੀ ਖੇਤਰੀ ਪਾਰਟੀ ਹੋਵੇ, ਉਹਦਾ ਵੀ ਬਚੇ ਰਹਿਣਾ ਜ਼ਰੂਰੀ ਆ ਤੇ ਅਕਾਲੀ ਦਲ ਦਾ ਵੀ ਬਚੇ ਰਹਿਣਾ ਜ਼ਰੂਰੀ ਆ, ਤੇ ਸਿਧਾਂਤਾਂ ਦੇ ਉੱਤੇ ਖਰੇ ਉਤਰਨ ਵਾਲੀ ਪਾਰਟੀ ਹੋਣੀ ਚਾਹੀਦੀ ਆ। ਬੀਤੇ ਵਿੱਚ ਇਹਨਾਂ ਨੇ ਜੋ ਗਲਤੀਆਂ ਕੀਤੀਆਂ, ਆਉਂਦੇ ਸਮੇਂ ਦੇ ਵਿੱਚ ਇਹ ਉਹਨਾਂ ਗਲਤੀਆਂ ਤੋਂ ਪਰੇ ਕਿਵੇਂ ਹੁੰਦੇ ਆ, ਜਾਂ ਜਿਹੜੇ ਨਵੀਆਂ ਖੇਤਰੀ ਪਾਰਟੀਆਂ ਬਣਾ ਰਹੇ ਆ ਉਹ ਪੰਜਾਬ ਦੇ ਲੋਕਾਂ ਦੇ ਮਨਾਂ ਵਿੱਚ ਥਾਂ ਕਿਵੇਂ ਮੱਲਦੇ ਆ, ਇਹਦੇ ਬਾਰੇ ਸਭ ਦਾ ਧਿਆਨ ਟਿਕਿਆ ਰਹਿਣਾ। ਪਰ ਰਾਜਨੀਤੀ ਚੀਜ਼ ਕੈਸੀ ਆ? ਦਲਬੀਰ ਸਿੰਘ ਗੋਲਡੀ ਆਪਾਂ ਜਾਣਦੇ ਹਾਂ ਕਿ ਸਾਬਕਾ ਵਿਧਾਇਕ ਆ। ਲੋਕ ਸਭਾ ਦੀਆਂ ਚੋਣਾਂ ਦੇ ਮੌਕੇ ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਤੋਂ ਟਿਕਟ ਦੇਤੀ। ਇਸ ਕਰਕੇ ਭਾਈ ਦਲਬੀਰ ਸਿੰਘ ਗੋਲਡੀ ਹੋਰੀਂ ਜਿਹੜੇ ਉਹ ਗੁੱਸੇ ਦੇ ਵਿੱਚ ਆ ਗਏ। ਦਲਬੀਰ ਸਿੰਘ ਗੋਲਡੀ ਜਿਹੜੇ ਉਹਨਾਂ ਨੇ ਗੁੱਸੇ ਦੇ ਵਿੱਚ ਇਹ ਗੱਲ ਕਹੀ ਕਿ ਭਾਈ ਮੈਂ ਤਾਂ ਕਾਂਗਰਸ ਛੱਡਤੀ ਆ। ਉਹਨਾਂ ਨੇ ਫਿਰ ਜ਼ੋਰ ਉਲਟ ਲਾਇਆ, ਪਰ ਥੋੜੇ ਕੁ ਸਮੇਂ ਬਾਅਦ ਉਹਨਾਂ ਨੂੰ ਇਹ ਮਹਿਸੂਸ ਹੋਇਆ ਕਿ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਫਿੱਟ ਰਹਿਣ ਵਾਲਾ ਨਹੀਂ ਆ, ਆਮ ਆਦਮੀ ਪਾਰਟੀ ਮੈਨੂੰ ਮਾਫ ਕਰਨ ਵਾਲੀ ਨਹੀਂ ਆ। ਉਹਨਾਂ ਦਾ ਔਲਿਆ ਮਨ ਕਿ ਮੈਂ ਮੁੜ ਕੇ ਕਾਂਗਰਸ ਦੇ ਵਿੱਚ ਆ ਜਾ। ਕਾਂਗਰਸ ਦੇ ਵਿੱਚ ਆਉਣਾ ਚਾਹੁੰਦੇ ਸੀ, ਪਰ ਕਾਂਗਰਸ ਦੇ ਕਈ ਸੀਨੀਅਰ ਨੇਤਾਵਾਂ ਨੇ ਗੱਲ ਕਹੀ ਕਿ ਇੱਥੇ ਭਾਈ ਗੇੜਾ ਕੱਢ ਕੇ ਵਾਪਸ ਆਉਣ ਦੇ ਚਾਹਵਾਨਾਂ ਵਾਸਤੇ ਦਰਵਾਜ਼ੇ ਬੰਦ ਆ। ਉਹੀ ਦਲਬੀਰ ਸਿੰਘ ਗੋਲਡੀ ਇੱਕ ਵਾਰ ਮੁੜ ਕੇ ਕਾਂਗਰਸ ਦੇ ਵਿੱਚ ਆ ਗਏ ਆ ਤੇ ਜਿਹੜੇ ਕੁਝ ਲੋਕਾਂ ਨੇ ਵਿਰੋਧ ਕੀਤਾ ਸੀ ਵੀ ਭਾਈ ਇਹ ਕਾਂਗਰਸ ਦੇ ਵਿੱਚ ਆ ਨਹੀਂ ਸਕਦੇ, ਸਾਡੇ ਕੋਲੇ ਧੂਰੀ ਦੇ ਵਿੱਚ ਹੋਰ ਬੜੇ ਨੇਤਾ ਹੈਗੇ ਆ, ਉਹਨਾਂ ਨੇ ਜੁਆਇਨਿੰਗ ਕਰਵਾਈ ਆ। ਇਹ ਰਾਜਨੀਤੀ ਆ। ਇੱਥੇ ਜੇਕਰ ਅੱਜ ਅਮਿਤ ਸ਼ਾਹ ਹੋਰਾਂ ਨੂੰ ਇਹ ਗੱਲ ਕਹਿਣੀ ਪੈਂਦੀ ਹੈ ਇੱਕ ਨਿੱਜੀ ਟੀਵੀ ਚੈਨਲ ਦੇ ਉੱਤੇ ਕਿ ਵੈਸੇ ਆਪਾਂ ਸਾਰੇ ਜਾਣਦੇ ਆ ਕਿ ਭਗਵਾਨ ਬ੍ਰਹਮਾ ਸ੍ਰਿਸ਼ਟੀ ਦਾ ਸਿਰਜਕ ਆ, ਪਰ 2027 ਦੀਆਂ ਚੋਣਾਂ ਦੇ ਵਿੱਚ ਪੰਜਾਬ ਦੇ ਵਿੱਚ ਕਿਹੜੀ ਪਾਰਟੀ ਕੀ ਕਰੂਗੀ, ਕੀ ਬਣੂਗਾ ਸਿਆਸਤ ਦਾ, ਇਹਦੇ ਬਾਰੇ ਸ਼ਾਇਦ ਭਗਵਾਨ ਬ੍ਰਹਮਾ ਵੀ ਨਾ ਜਾਣਦੇ ਹੋਣ, ਪਰ ਬਹੁਮਤ ਚਾਹੀਦਾ, ਬਹੁਮਤ ਵਾਲੀ ਸਰਕਾਰ ਬਣਨੀ ਚਾਹੀਦੀ ਆ। ਇਹਦੇ ਦੋ ਅਰਥ ਆ ਕਿ ਜਾਂ ਤਾਂ ਅਮਿਤ ਸ਼ਾਹ ਇਹ ਗੱਲ ਸੋਚਦੇ ਆ ਵੀ ਭਾਈ ਅਸੀਂ ਪੰਜਾਬ ਦੇ ਵਿੱਚ ਸਰਗਰਮ ਇੰਨੇ ਹੋ ਜਾਣਾ ਵੀ ਭੰਬਲ ਭੂਸਾ ਐਸਾ ਪੈਦਾ ਹੋਊਗਾ ਵੀ ਕਿਸੇ ਨੂੰ ਵੀ ਨਹੀਂ ਪਤਾ ਲੱਗਣਾ ਵੀ ਭਾਈ ਬਣ ਕੀ ਰਿਹਾ, ਤੇ ਜਾਂ ਉਹ ਇਹ ਗੱਲ ਕਹਿਣਾ ਚਾਹੁੰਦੇ ਕਿ ਪੰਜਾਬ ਦੀ ਰਾਜਨੀਤੀ ਦਾ ਕੋਈ ਥਹੁ ਪਤਾ ਨਹੀਂ, ਇੱਥੇ ਤਾਂ ਭਾਈ ਘੜਮੱਸ ਜਿਹਾ ਮੱਚਿਆ ਹੋਇਆ, ਇਹਦੇ ਬਾਰੇ ਤਾਂ ਰੱਬ ਹੀ ਜਾਣਦਾ। ਫਿਰ ਤੁਸੀਂ ਉਸ ਤੋਂ ਬਾਅਦ ਗੱਲ ਕਰ ਲਓ ਕਾਂਗਰਸ ਦੀ ਜਾਂ ਕਰ ਲਓ ਆਮ ਆਦਮੀ ਪਾਰਟੀ ਦੀ। ਕਾਂਗਰਸ ਦੇ ਵਿੱਚ ਕਲੇਸ਼ ਆ ਜਿਹੜਾ, ਉਹ ਭਾਵੇਂ ਤੁਸੀਂ ਗੱਲ ਕਰ ਲਓ ਕਪੂਰਥਲੇ ਵੱਲੋਂ ਸ਼ੁਰੂ ਹੋ ਕੇ ਤੇ ਭਾਵੇਂ ਲੁਧਿਆਣੇ ਦੀ ਜ਼ਿਮਨੀ ਚੋਣ ਤੱਕ ਲੈ ਉਹੋ ਜਿਹੇ ਚ ਕੰਮ ਚੱਲੀ ਜਾਂਦਾ। ਪਰ ਜੇ ਤੁਸੀਂ ਗੱਲ ਕਰਦੇ ਆਮ ਆਦਮੀ ਪਾਰਟੀ ਦੀ, ਇਸ ਵੇਲੇ ਟਾਇਲਟਾਂ ਦੇ, ਪਖਾਨਿਆਂ ਦੇ ਉਦਘਾਟਨੀ ਪੱਥਰ ਰੱਖਣ ਦੇ ਕਰਕੇ ਵਿਵਾਦਾਂ ਦੇ ਵਿੱਚ ਆ। ਲੰਘੇ ਕੱਲ ਇੱਕ ਹੋਰ ਖਬਰ ਆ ਗਈ ਆ ਵੀ ਇੱਕ ਥਾਂ ਦੇ ਉੱਤੇ ਕੰਧ ਦੇ ਉੱਤੇ ਸਕੂਲ ਦੇ ਵਿੱਚ ਰਾਸ਼ਟਰੀ ਗੀਤ ਲਿਖਿਆ ਸੀ, ਉੱਥੇ ਵੀ ਭਾਈ ਸਿੱਖਿਆ ਕ੍ਰਾਂਤੀ ਦਾ ਆਪਦਾ ਪੱਥਰ ਲਾਏ ਆ, ਤੇ ਜਿਹਦੇ ਕਰਕੇ ਭਾਈ ਬਾਕੀ ਵਿਰੋਧੀ ਪਾਰਟੀਆਂ ਨੇ ਰੌਲਾ ਪਾਇਆ। ਉਹ ਕਹਿੰਦੇ ਵੀ ਭਾਈ ਤੁਸੀਂ ਇਹ ਦੱਸੋ ਵੀ ਭਾਈ ਕੰਧਾਂ ਦੇ ਉੱਤੇ ਰੋਗਣ ਕਰਕੇ ਤੇ ਕਾਰਪੇਟ ਵਿਛਾ ਕੇ ਤੇ ਲੈਟਰੀਨਾਂ ਦੇ ਉਦਘਾਟਨ ਕਰਕੇ ਆਪਾਂ ਕਿਹੜੀ ਕ੍ਰਾਂਤੀ ਦੀ ਗੱਲ ਕਰਦੇ ਆ? ਮਤਲਬ ਇਹ ਜੀ ਕਿ ਪੰਜਾਬ ਦੇ ਵਿੱਚ ਸਿਆਸੀ ਭੰਬਲ ਭੂਸਾ, ਮਤਲਬ ਇਹ ਆ ਕਿ ਪੰਜਾਬ ਦੇ ਵਿੱਚ ਕੁਝ ਨਾ ਕੁਝ ਇਹੋ ਜਿਹਾ ਹੋ ਹੀ ਜਾਂਦਾ ਜਿਹੜਾ ਕਿ ਲੋਕਾਂ ਦਾ ਧਿਆਨ ਕਦੇ 24 ਘੰਟੇ ਵਾਸਤੇ, ਕਦੇ 48 ਘੰਟੇ ਵਾਸਤੇ, ਕਦੇ ਕਿਵੇਂ ਤੇ ਕਦੇ ਕਿਵੇਂ ਖਿੱਚਦਾ। ਪਰ 100 ਹੱਥ ਰੱਸਾ ਸਿਰੇ ਤੇ ਗੰਢ ਗੱਲ ਇਹ ਆ, ਪੰਜਾਬ ਦੇ ਲੋਕਾਂ ਦੇ ਕੋਲੇ ਹਾਲੇ 1.75 ਵਰੇ ਪਏ ਆ। ਪੰਜਾਬ ਦੇ ਲੋਕ 1.75 ਵਰਿਆਂ ਦੇ ਵਿੱਚ ਆਪਦਾ ਮਨ ਬਣਾ ਲੈਣ ਕਿੱਧਰ ਨੂੰ ਜਾਣਾ, ਕਿੱਧਰ ਨੂੰ ਨਹੀਂ। ਵਿਦੇਸ਼ਾਂ ਦੇ ਵਿੱਚ ਜੇ ਕਿਸੇ ਬੱਚੇ ਨੂੰ ਪੁੱਛ ਗਏ ਨਾ, ਬੇਟਾ ਤੇਰੇ ਖਿਆਲ ਦੇ ਮੁਤਾਬਕ ਤੇਰੇ ਦੇਸ਼ ਦੇ ਵਿੱਚ ਕਿਹੜੀ ਪਾਰਟੀ ਅੱਗੇ ਆ, ਉਹ ਪਿਛਲੇ 1 ਸਾਲ ਦੇ ਵੇਰਵੇ ਦੱਸ ਦਿੰਦਾ। ਇੱਕ ਵਾਰ ਅੰਕਲ ਐਦਾਂ ਹੋਇਆ ਸੀ, ਇੱਕ ਵਾਰ ਇਹਨਾਂ ਨੇ ਐਂ ਕੀਤਾ ਸੀ, ਫਲਾਣੀ ਪਾਰਟੀ ਨੇ ਇਉਂ ਕੀਤਾ ਸੀ। ਤੇ ਸਾਡੇ ਪੰਜਾਬ ਦੇ ਵਿੱਚ ਵੋਟਾਂ ਵਾਲੇ ਦਿਨ ਪੁੱਛਦੇ ਫਿਰਨਗੇ ਕਈ ਬੰਦੇ, ਬਾਈ ਤੇਰੇ ਖਿਆਲ ਦੇ ਵਿੱਚ ਵੋਟ ਕਿਹਨੂੰ ਪਾਈਏ? ਜਦੋਂ ਤੁਸੀਂ ਪੁੱਛ ਕੇ ਵੋਟ ਪਾਉਣੇ ਤੇ ਫਿਰ ਤੁਸੀਂ ਕਿਸ ਤਰੀਕੇ ਨਾਲ ਕਹੋਗੇ ਵੀ ਭਾਈ ਤੁਹਾਡਾ ਵੀ ਕੋਈ ਯੋਗਦਾਨ ਆ ਦੇਸ਼ ਦੇ ਵਿੱਚ ਜਾਂ ਰਾਜਨੀਤੀ ਨੂੰ ਸੁਧਾਰਨ ਦੇ ਵਿੱਚ? ਲੋਕ ਆਪਦਾ ਮਨ ਬਣਾਇਆ ਕਰਨ, ਤਰਕ ਦੇ ਆਧਾਰ ਤੇ ਗੱਲ ਕਰਿਆ ਕਰਨ। ਆਪਾਂ ਡਾਊਨ ਡਾਊਨ ਕਰਨ ਨੂੰ ਨਹੀਂ ਜੰਮੇ ਵੀ ਭਾਈ ਉਧਰ ਨੂੰ ਚਲੇ ਗਏ, ਉਧਰ ਨੂੰ ਚਲੇ ਗਏ, ਉਹਦੇ ਹੀ ਨਾਰਾ ਲਾਤਾ, ਇੱਧਰ ਨਾਰਾ ਲਾਤਾ। ਆ ਲੁਧਿਆਣੇ ਦੇ ਵਿੱਚ ਹੁਣੇ ਹੁਣੇ ਸਿਰ ਪਾਟੇ ਆ। ਇੱਥੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਦੋ ਗਰੁੱਪ ਲੜੇ, ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਇੱਕ ਵਰਕਰ ਦਾ ਸਿਰ ਪਾਟਿਆ, ਇਸ ਗੱਲ ਦਾ ਦੋਸ਼ ਲੱਗਾ। ਜਦੋਂ ਸਾਨੂੰ ਪੰਜਾਬ ਦੇ ਲੋਕਾਂ ਨੂੰ ਹਾਲੇ ਤੱਕ ਇਸ ਗੱਲ ਦਾ ਪਤਾ ਹੀ ਨਹੀਂ ਲੱਗਿਆ ਵੀ ਕਿਸੇ ਵੀ ਸਿਆਸੀ ਧਿਰ ਦੇ ਪਿੱਛੇ ਜਨੂਨੀ ਨਹੀਂ ਹੋਣਾ ਚਾਹੀਦਾ, ਤੇ ਫਿਰ ਤਾਂ ਭਾਈ ਰੱਬ ਹੀ ਰਾਖਾ। ਗੱਲ ਕੱਲੀ ਇਹ ਨਹੀਂ ਕਿ ਸੁਖਬੀਰ ਸਿੰਘ ਬਾਦਲ ਕੀ ਕਰ ਰਿਹਾ, ਗੱਲ ਇਹ ਆ ਕਿ ਅਸੀਂ ਵੀ ਕੀ ਕਰ ਰਹੇ ਹਾਂ। ਗੱਲ ਇਹ ਨਹੀਂ ਕਿ ਸੁਖਬੀਰ ਸਿੰਘ ਬਾਦਲ ਦਾ ਕੀ ਬਣੂਗਾ, ਗੱਲ ਇਹ ਹੈ ਕਿ ਸਾਡਾ ਆਪਣਾ ਕੀ ਬਣੂਗਾ। ਗੱਲ ਇਹ ਨਹੀਂ ਕਿ ਅਕਾਲੀ ਦਲ ਆਉਂਦੇ ਸਮੇਂ 'ਚ ਪੈਰਾਂ ਸਿਰ ਹੋ ਜਾਊਗਾ ਕਿ ਨਹੀਂ, ਗੱਲ ਇਹ ਆ ਕਿ ਆਪਾਂ ਕਦੇ ਪੈਰਾਂ ਸਿਰ ਹੋਵਾਂਗੇ ਕਿ ਨਹੀਂ। ਤੇ ਗੱਲ ਇਹ ਵੀ ਆ, ਜਿੰਨਾ ਫਿਕਰ ਸਾਨੂੰ ਸੁਖਬੀਰ ਸਿੰਘ ਬਾਦਲ ਦੇ ਭਵਿੱਖ ਦਾ, ਓਨਾ ਕਦੇ ਆਪਦੇ ਪਿੰਡ ਦੇ ਭਵਿੱਖ ਦਾ ਹੋਇਆ, ਕਦੇ ਆਪਦੇ ਭਵਿੱਖ ਦਾ ਹੋਇਆ, ਕਦੇ ਆਪਦੀ ਮਾਤਾ ਦੇ ਭਵਿੱਖ ਦਾ ਹੋਇਆ, ਕਦੇ ਆਪਣੇ ਪੰਜਾਬ ਦੇ ਭਵਿੱਖ ਦਾ ਹੋਇਆ। ਸਾਨੂੰ ਸਿਰਫ ਤੇ ਸਿਰਫ ਇਸ ਵੇਲੇ ਗੌਸਿਪ ਯਾਨੀ ਕਿ ਚਰਚਾ ਕਰਨੀ ਚੰਗੀ ਲੱਗਦੀ ਆ। ਸੁਖਬੀਰ ਸਿੰਘ ਬਾਦਲ ਦੇ ਪੈਰ ਕਿਵੇਂ ਲੱਗਣੇ ਆ ਇਹ ਉਹ ਜਾਣੇ, ਸੁਖਬੀਰ ਸਿੰਘ ਬਾਦਲ ਮੁੜ ਕੇ ਪ੍ਰਧਾਨ ਬਣ ਗਿਆ ਕਿਹੜੇ ਤਰੀਕੇ ਨਾਲ ਬਣ ਗਿਆ ਇਹ ਉਹ ਜਾਣੇ। ਇਹ ਪੰਜਾਬ ਦਾ ਬਹੁਤ ਵੱਡਾ ਮੁੱਦਾ ਨਹੀਂ, ਪੰਜਾਬ ਦੇ ਬਹੁਤ ਸਾਰੇ ਹੋਰ ਵੱਡੇ ਵੱਡੇ ਮੁੱਦੇ ਆ, ਜਿਹਦੇ ਵਿੱਚ ਇਹ ਆ ਕਿ ਤੁਹਾਡੇ ਘਰ ਦੇ ਵਿੱਚ ਵੀ ਕਿਸੇ ਵੀ ਵੇਲੇ ਕੈਂਸਰ ਆ ਸਕਦਾ, ਤੁਹਾਡੇ ਘਰ ਦੇ ਵਿੱਚ ਕਿਸੇ ਵੀ ਵੇਲੇ ਕਾਲਾ ਪੀਲੀਆ ਆ ਸਕਦਾ, ਤੁਹਾਡੇ ਪਰਿਵਾਰ ਦੇ ਵਿੱਚੋਂ ਕੋਈ ਵੀ ਧਰਮ ਤੋਂ ਵੱਖਰੀ ਗੱਲ ਕਰਕੇ ਤੇ ਸਿੱਖੀ ਤੋਂ ਸੱਖਣੀ ਗੱਲ ਕਰ ਸਕਦਾ, ਤੁਹਾਡੇ ਪਰਿਵਾਰ ਦੇ ਵਿੱਚ ਕੋਈ ਵੀ ਗਲਤ ਰਾਹ ਦੇ ਉੱਤੇ ਤੁਰ ਕੇ ਨਸ਼ੇ ਦਾ ਸੇਵਨ ਕਰ ਸਕਦਾ, ਤੁਹਾਡੇ ਪਿੰਡ ਦੇ ਵਿੱਚ ਪਿੰਡ ਪਰਿਵਾਰ ਵਰਗਾ ਹੁੰਦਾ ਕਿ ਇਸ ਪਿੰਡ ਦੇ ਵਿੱਚ ਕੁਝ ਵੀ ਹੋ ਸਕਦਾ, ਵਾਪਰ ਸਕਦਾ। ਅਸੀਂ ਉਹਨਾਂ ਗੱਲਾਂ ਵੱਲ ਗੌਰ ਕਰੀਏ। ਸੁਖਬੀਰ ਸਿੰਘ ਬਾਦਲ ਜਾਂ ਕੋਈ ਇੱਕ ਵਿਅਕਤੀ ਵਿਸ਼ੇਸ਼ ਪੰਜਾਬ ਦੇ ਲਈ ਕੋਈ ਇੰਨੀ ਕਹਿ ਦਈਏ ਵੀ ਗਾਲਾਂ ਕੱਢ ਕੱਢ ਕੇ ਅਸੀਂ ਯੋਗਦਾਨ ਪਾਈ ਜਾਈਏ ਵੀ ਭਾਈ ਉਹ ਸਾਨੂੰ ਪਸੰਦ ਨਹੀਂਗਾ, ਪਸੰਦ ਨਾ ਪਸੰਦ ਆਪੋ ਆਪਣੀ ਆ। ਮੇਰੇ ਲਈ ਸੁਖਬੀਰ ਸਿੰਘ ਬਾਦਲ ਵੀ ਸਤਿਕਾਰਯੋਗ ਆ, ਮੇਰੇ ਲਈ ਭਗਵੰਤ ਮਾਨ ਵੀ ਸਤਿਕਾਰਯੋਗ ਆ, ਮੇਰੇ ਲਈ ਬਿਕਰਮ ਮਜੀਠੀਆ ਵੀ ਸਤਿਕਾਰਯੋਗ ਆ ਤੇ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਵੀ ਆ। ਮੇਰੇ ਲਈ ਰਵਨੀਤ ਬਿੱਟੂ ਵੀ ਮਾੜਾ ਨਹੀਂ। ਉਹਦਾ ਕਾਰਨ ਇਹ ਕਿ ਮੈਂ ਕਿਸੇ ਦੇ ਪਿੱਛੇ ਜਨੂਨੀ ਨਹੀਂ ਹੋਇਆ। ਮੈਂ ਕਦੇ ਨਹੀਂ ਇਹ ਗੱਲ ਕਹੀ ਕਿ ਇਹ ਤਾਂ ਦੁੱਧ ਧੋਤਾ ਤੇ ਇਹ ਬਿਲਕੁਲ ਮਾੜਾ। ਸਮੇਂ ਦੇ ਨਾਲ ਪ੍ਰਸਥਿਤੀਆਂ ਰਾਜਨੀਤਿਕ ਲੋਕਾਂ ਦੀਆਂ ਬਦਲਦੀਆਂ ਤੇ ਉਹਨਾਂ ਨੂੰ ਬਦਲਦੇ ਦੇਖ ਕੇ ਆਪਦੇ ਵਿਚਾਰ ਬਣਾਉਣੇ ਚਾਹੀਦੇ ਵੀ ਭਾਈ ਇਹਨੇ ਪਹਿਲਾਂ ਕੀ ਕੀਤਾ ਸੀ, ਇਹਨੇ ਹੁਣ ਕੀ ਕੀਤਾ। ਧੜਿਆਂ ਦੇ ਵਿੱਚ ਵੰਡੇ ਜਾਓਗੇ ਤਾਂ ਰਗੜੇ ਜਾਓਗੇ, ਤੇ ਮੇਰਾ ਖਿਆਲ ਆ ਵੀ ਪੰਜਾਬੀ ਰਗੜੇ ਪਹਿਲਾਂ ਹੀ ਪਏ ਆ।